ਜੀ ਹੁਣ ਹੋ ਗਈ ਆ ਮਾਰਨਿੰਗ ਦਾ ਟਾਈਮ ਹੋ ਗਿਆ ਤੇ ਗਗਨਦੀਪ ਵਿਛਾ ਰਹੇ ਆ ਚਾਦਰ। ਗਗਨਦੀਪ, ਕੀ ਕਰ ਰਹੇ ਹੋ?
ਚਾਦਰ ਵਿਛਾ ਰਹੀ ਹਾਂ।
ਹੈਂ?
ਚਾਦਰ ਇਹ ਮੈਂ
ਨਹੀਂ, ਇਹ ਚੇਂਜ ਕੀਤੀ ਹੁਣੇ?
ਮੋਟੀਆਂ ਵਿਛਾਉਣ ਲੱਗ ਕੇ, ਜਿਹੜੀਆਂ ਪਤਲੀਆਂ ਉਹ ਤਾਂ ਬਸ ਮਾੜੇ ਨਾਲ ਇਕੱਠੀਆਂ ਹੋ ਜਾਂਦੀਆਂ। ਮੈਂ ਉਹਦੇ ਤੇ ਵੀ ਮੋਟੀ ਵਿਛਾਤੀ ਆ, ਇਹਦੇ ਤੇ ਵੀ ਮੋਟੀ ਚਾਦਰ ਵਿਛਾ ਦਿੰਦੀ ਹਾਂ।
ਉਹ ਦੇਖੋ ਜੀ, ਉਹਦੇ ਤੇ ਆਹ ਕੰਬਲ ਪਿਆ ਉੱਤੇ, ਹਜੇ ਸੁੱਤਾ ਕੋਈ?
ਕੰਬਲ ਪਿਆ, ਕੰਬਲ ਬਸ ਰੱਖ ਕੇ ਆਉਂਦੀ ਹਾਂ। ਮੈਂ ਕਿਹਾ ਮੋਟੀਆਂ ਨਾ ਫਿਰ ਇਕੱਠੀਆਂ ਨਹੀਂ ਹੁੰਦੀਆਂ।
ਇਹ ਤਾਂ ਹੈ, ਸਹੀ ਗੱਲ ਆ ਫਿਰ ਬਈ। ਮੋਟੀ ਚਾਦਰ ਇਕੱਠੀ ਨਹੀਂ ਹੁੰਦੀ ਗੀ, ਪਤਲੀ ਚਾਦਰ ਛੇਤੀ ਇਕੱਠੀ ਹੋ ਜਾਂਦੀ ਹੈ ਨਾ।
ਹਾਂ,
ਇੱਕ
ਉਹ ਤਿੰਨ ਵਜੇ ਵਿਛਾਉਣੀ ਪੈਂਦੀ।
ਤਾਂ ਉਹ ਫਿਰ ਆਏ ਨਾ ਮਨਿੰਦਰ ਹਣੀ, ਅਨਮੋਲ ਹੋਣੀ ਮੁੜ ਕੇ ਜਦੋਂ ਸਕੂਲੋਂ ਆਉਂਦੇ ਉਦੋਂ ਇਕੱਠੀ ਬਾਹਲੀ ਕਰ ਦਿੰਦੇ ਚਾਦਰ ਨੂੰ, ਹਨਾ?
ਹੂੰ।
ਉਦੋਂ ਇਕੱਠੀ ਜਦੋਂ ਚਾਦਰ ਕਰਦੇ ਫਿਰ ਫੇਰ ਵਿਛਾਉਣੀ ਤਾਂ ਪੈਂਦੀ ਹੋਈ ਆ। ਚਾਹ ਲਿਆ ਦੇ ਫਿਰ ਮੈਨੂੰ ਹੁਣ।
ਕੱਲ ਨੂੰ ਆਪਾਂ ਕਿੱਥੇ ਜਾਣਾ?
ਕੱਲ ਨੂੰ ਜਾਣਾ ਆਪਾਂ ਬਿਸਕੁਟ ਦੇਣ।
ਕੱਲ ਨੂੰ ਜੀ ਜਾਣਾ ਆਪਾਂ ਅਸੀਂ ਸਾਡੀ ਦੀਦੀ ਕੋਲ, ਮੇਰੀ ਨਨਾਣ ਕੋਲੇ ਸੰਧਾਰਾ ਲੈ ਕੇ, ਨਾਲੇ ਭੂਆ ਕੋਲੇ।
ਕਾਹਦਾ, ਬਿਸਕੁਟਾਂ ਦਾ?
ਹੂੰ।
ਕੱਲੇ ਬਿਸਕੁਟ?
ਬਿਸਕੁਟ ਨਾ ਹੁੰਦਾ।
ਨਾ, ਹੋਰ ਨਹੀਂ ਹੁੰਦਾ ਨਾਲ ਕੋ?
ਉਹ ਵੀ ਲੈ ਕੇ ਨਾ।
ਕੀ ਪੀਪਾ?
ਭੂਆ ਨੂੰ ਸੂਟ ਵੀ ਦੇਣਾ।
ਹਾਂ।
ਤੇ ਆਪਣੀ ਦੀਦੀ ਕਹਿੰਦੀ ਮੈਂ ਸੂਟ ਨਹੀਂ ਲੈਣਾ, ਤੁਸੀਂ ਮੈਨੂੰ ਰੱਖੜੀ ਤੇ ਸੂਟ ਲੈ ਦੇ ਦਿਓ, ਮੈਂ ਇਹਨੂੰ ਸੰਧਾਰੇ ਤੇ ਸੂਟ ਨਾ ਦਿਓ।
ਚਲੋ ਉਹਨੂੰ ਰੱਖੜੀ ਤੇ ਦੇ ਦਿਆਂਗੇ।
ਹੂੰ। ਤੇ ਭੂਆ ਰੱਖੜੀ ਕਦੇ ਬੰਨਣ ਆ ਜਾਂਦੀ ਹੁੰਦੀ ਐ, ਵੈਸੇ ਆਪਾਂ ਕਿਹਾ ਆ ਜੀ।
ਹੂੰ।
ਜੇ ਆ ਗਈ ਤਾਂ ਠੀਕ ਆ, ਤੇ ਆਪਾਂ ਉਹਨੂੰ ਸੂਟ ਦੇ ਆਉਣਾ।
ਠੀਕ ਆ।
ਹੂੰ।
ਹੋਰ ਕੁਛ?
ਹੋਰ ਕੁਛ ਤੁਸੀਂ ਦੱਸੋ।
ਕੁਛ ਨਹੀਂ ਦੋਸਤੋ, ਜਿਹੜਾ ਸਾਡਾ ਬਲੌਗ ਆ ਤੁਸੀਂ ਐਂਡ ਤਾਈਂ ਜ਼ਰੂਰ ਦੇਖਣਾ। ਲਾਸਟ ਦੇ ਵਿੱਚ ਤੁਹਾਨੂੰ ਇਹਦੇ ਵਿੱਚੋਂ ਸਿੱਖਣ ਨੂੰ ਕੁਛ ਨਾ ਕੁਛ ਤਾਂ ਜ਼ਰੂਰ ਸਿੱਖਣ ਨੂੰ ਮਿਲੂਗਾ ਤੇ ਐਂਡ ਤਾਈਂ ਜ਼ਰੂਰ ਤੁਸੀਂ ਦੇਖਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to my channel ਜਿਹਦਾ ਨਾਮ ਹੈ Gagan sewak Gill। ਤੇ ਕਿੱਦਾਂ ਤੁਸੀਂ ਸਾਰੇ? ਤੇ ਹਾਂਜੀ, ਆਪਾਂ ਵੀ ਠੀਕ ਠਾਕ ਆ। ਤੇ ਅੱਜ ਆਪਾਂ ਹੈਗੇ ਆ ਬਹੁਤ ਜ਼ਿਆਦਾ ਖੁਸ਼। ਖੁਸ਼ ਆਪਾਂ ਇਸ ਲਈ ਆ ਕਿਉਂਕਿ ਮੈਂ ਤੁਹਾਨੂੰ ਦੱਸਿਆ ਸੀ ਮੇਰੇ ਸਿਸਟਰ ਇੱਕ ਯੂਕੇ 'ਚ ਆ, ਉਹਨਾਂ ਦੀ ਆਈਡੀ ਹੈਗੀ ਆ ਮਿਸਟਰ ਸੀਜ਼ cute ਤੇ ਉਹਨਾਂ ਦੀ ਇੰਸਟਾ 'ਤੇ ਹੈਗੀ ਆ ਮੀਤ ਸੰਧੂ। ਉਹਨਾਂ ਦੇ ਘਰ ਆਉਣ ਵਾਲਾ ਸੀ ਬੇਬੀ ਤੇ ਬੇਬੀ ਅੱਜ ਆ ਗਿਆ ਏ। ਬੇਬੀ ਹੈਗੇ ਆ ਬੁਆਏ ਜਾਂ ਗਰਲ, ਇਹ ਆਪਾਂ ਤੁਹਾਨੂੰ ਦੱਸਾਂਗੇ ਨੈਕਸਟ ਵਲੌਗ 'ਚ, ਹਜੇ ਆਪਾਂ ਨਹੀਂ ਦੱਸਾਂਗੇ ਤੁਹਾਨੂੰ, ਬਸ ਇੰਨਾ ਦੱਸ ਦਿੰਨੇ ਆ ਖੁਸ਼ਖਬਰੀ ਤੁਹਾਡੇ ਲਈ ਕਿ ਬੇਬੀ ਉਹਨਾਂ ਦੇ ਆ ਗਿਆ ਵਾ ਤੇ ਆਪਾਂ ਬਹੁਤ ਖੁਸ਼ ਹਾਂ। ਤੇ ਤੇ ਬਸ ਇੰਨਾ ਕੁ ਆ ਕਿ ਸਾਨੂੰ ਖੁਸ਼ੀ ਤਾਂ ਬਹੁਤ ਆ, ਪਰ ਮੇਰਾ ਮਨ ਬਹੁਤ ਜ਼ਿਆਦਾ ਉਦੋਂ ਉਦਾਸ ਸੀਗਾ ਨਾ ਜਦੋਂ ਉਹਨਾਂ ਦੇ ਫੋਨ ਆ ਰਹੇ ਸੀਗੇ। ਸਾਨੂੰ ਵੇਟ ਵੀ ਬਹੁਤ ਕਰਨੀ ਪਈ ਸੀਗੀ ਅਤੇ ਦੀਦੀ ਦੋ ਤਿੰਨ ਦਿਨ ਤੋਂ ਪਹਿਲਾਂ ਹੀ ਐਡਮਿਟ ਸੀਗੇ ਉੱਥੇ, ਅਤੇ ਆਪਾਂ ਨੂੰ ਵੇਟ ਬਹੁਤ ਜ਼ਿਆਦਾ ਕਰਨੀ ਪਈ ਸੀਗੀ। ਅਤੇ ਇਸ ਲਈ ਫਿਰ ਉਦੋਂ ਇੱਦਾਂ ਹੁੰਦਾ ਹੈ ਨਾ, ਜਦੋਂ ਭੈਣ ਭਰਾ ਕੋਈ ਆਪਣਾ ਉੱਥੇ ਦੂਰ ਬੈਠਾ ਹੋਵੇ ਤਾਂ ਇੱਦਾਂ ਹੁੰਦਾ ਆਪਾਂ ਨੂੰ ਕਿ ਆਪਾਂ ਜਲਦੀ ਜਲਦੀ ਉਹਦੇ ਕੋਲ ਚਲੇ ਜਾਈਏ। ਆਪਾਂ ਵੀ ਹੁਣ ਦੇਖੋ ਜੇ ਇੱਥੇ ਹੁੰਦੇ ਤਾਂ ਆਪਾਂ ਜਲਦੀ ਜਲਦੀ ਉਹਨਾਂ ਕੋਲ ਜਾਣਾ ਸੀ, ਬੇਬੀ ਨੂੰ ਦੇਖਣ ਜਾਣਾ ਸੀਗਾ ਹੈ ਨਾ। ਹੁਣ ਇਕੱਲਾ ਫੋਟੋ ਦੇਖ ਲਈਦੀਆਂ ਅਤੇ ਮੇਰਾ ਤਾਂ ਬਹੁਤ ਜ਼ਿਆਦਾ ਮਨ ਕਰਦਾ ਸੀ ਕਿ ਮੈਂ ਛੇਤੀ ਛੇਤੀ ਉਹਨਾਂ ਦੇ ਕੋਲ ਚੱਲੀ ਜਾਵਾਂ, ਪਰ ਨਹੀਂ ਵੱਸ ਚੱਲਦਾ ਸੀ, ਨਹੀਂ ਜਾ ਸਕਦੇ। ਅਤੇ ਪਰ ਬਹੁਤ ਖੁਸ਼ ਆਪਾਂ ਪਰਮਾਤਮਾ ਦੀ ਕਿਰਪਾ ਦੇ ਨਾਲ ਬੇਬੀ ਆ ਗਿਆ ਵਾ। ਅਤੇ ਹੋਰ ਅਤੇ ਆਪਣੇ ਅੱਜ ਪੈ ਰਿਹਾ ਸੀ ਮੀਂਹ, ਬੇਬੀ ਵੀ ਆਪਣਾ ਕਰਮਾਂ ਵਾਲਾ ਆਇਆ। ਸਾਰੇ ਕਹਿੰਦੇ ਕਿ ਆਪਣੇ ਪਿੰਡ ਕਰਨਾ ਸੀ ਜੱਗ ਚੌਲਾਂ ਦਾ, ਅਤੇ ਜੱਗ ਕਰਨ ਤੋਂ ਪਹਿਲਾਂ ਜਦੋਂ ਬੇਬੀ ਆਇਆ ਉਦੋਂ ਹੀ ਮੀਂਹ ਆ ਗਿਆ, ਬਹੁਤ ਜ਼ਿਆਦਾ ਮੀਂਹ ਪਿਆ। ਦੇਖੋ ਮੀਂਹ ਬਹੁਤ ਜ਼ਿਆਦਾ ਪਿਆ ਸੀਗਾ ਅਤੇ ਮੀਂਹ ਦੀ ਖੁਸ਼ੀ ਦੇ ਵਿੱਚ ਆਪਾਂ ਬਣਾਇਆ ਏ ਸਾਗ। ਅੱਜ ਥੋੜ੍ਹੀ ਸੀਗੀ ਠੰਡ ਅਤੇ ਆਪਾਂ ਕਿਹਾ ਚੱਲ ਆਪਾਂ ਉਹ ਸਾਗ ਬਣਾਉਂਦੇ ਹਾਂ। ਅਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਸਾਗ ਬਣਿਆ ਹੋਇਆ। ਦੇਖੋ ਦੇਖੋ ਇੱਧਰ ਸਾਗ ਆਪਣੇ ਲੱਗੀ ਹੋਈ ਆ ਵੇਲ ਸਾਗ ਦੀ ਬਾਹਰ, ਉੱਥੋਂ ਆਪਾਂ ਬਣਾਇਆ ਹੋਇਆ। ਅਤੇ ਦੱਸਿਓ ਕਮੈਂਟਾਂ ਦੇ ਵਿੱਚ ਵਿੱਚ ਸਾਰੇ ਜਣੇ ਦੱਸਿਓ ਕਿ ਕਿਹਨੂੰ ਕਿਹਨੂੰ ਸਾਗ ਪਸੰਦ ਆ। ਅਤੇ ਇੱਧਰ ਮੌਸਮ ਅੱਜ ਬਹੁਤ ਵਧੀਆ, ਗਰਮੀ ਬਹੁਤ ਜ਼ਿਆਦਾ ਹੋਈ ਪਈ ਸੀਗੀ ਅਤੇ ਇਸ ਲਈ ਬਹੁਤ ਵਧੀਆ ਮੌਸਮ ਹੋਇਆ ਪਿਆ ਹੁਣ। ਅਤੇ ਇੱਧਰ ਅਨਮੋਲ ਹੁਣੀ ਗਏ ਆ ਦੁੱਧ ਲੈਣ, ਅਤੇ ਆਪਾਂ ਦੇਖਦੇ ਆ ਆਉਂਦੇ ਆ ਕਿ ਨਹੀਂ ਹਜੇ। ਮੰਮੀ ਵੀ ਨਾਲ ਉਹਨਾਂ ਦੇ ਗਏ ਆ। ਇੱਧਰ ਦੇਖੋ ਕਿੰਨੇ ਮਤਲਬ ਘਾਹ ਹੋਇਆ ਪਿਆ। ਆਪਾਂ ਲਿਆਵਾਂਗੇ ਸਪਰੇਅ, ਸਪਰੇਅ ਕਰਾਂਗੇ ਆਪਾਂ ਘਾਹ ਵਾਲੀ ਇੱਥੇ। ਸੁੱਖ ਨੂੰ ਛੁੱਟੀ ਹੁੰਦੀ ਆ ਸੰਡੇ ਨੂੰ, ਉਹ ਲਿਆਉਣਗੇ ਅਤੇ ਫਿਰ ਆਪਾਂ ਸਪਰੇਅ ਕਰਾਂਗੇ ਇੱਥੇ। ਆਹ ਆਪਣੀ ਬੇਰੀ ਲੱਗੀ ਹੋਈ ਆ, ਉੱਧਰ ਆਪਣੇ ਟਾਹਲੀ, ਤੇ ਮੰਮੀ ਹੁਣੀ ਆਹ ਬੈਠੇ ਆ, ਆਹ ਬੈਠੇ ਆ ਅਨਮੋਲ ਦੀ ਵੇਟ ਕਰਦੇ ਪਏ ਆ। ਅਨਮੋਲ ਦੁੱਧ ਲੈਣ ਗਈ, ਮੰਮੀ ਤੇ ਮਨਿੰਦਰ ਉੱਥੇ ਬੈਠੇ ਹੋਏ ਆ।
ਜੇ ਹਾਂਜੀ ਜੇ ਸਾਡਾ ਬਲੌਗ ਤੁਹਾਨੂੰ ਵਧੀਆ ਲੱਗਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਓ। ਜੇ ਬਲੌਗ ਦੇ ਵਿੱਚ ਕੋਈ ਵੀ ਕਮੀ ਲੱਗਦੀ ਹੈ ਤਾਂ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ। ਅਸੀਂ ਵੱਧ ਤੋਂ ਵੱਧ ਵਧੀਆ ਸੋਹਣੇ ਬਲੌਗ ਲੈ ਕੇ ਆਵਾਂਗੇ ਤੁਹਾਡੇ ਵਾਸਤੇ। Thank you.